ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਕਹਿੰਦੇ ਹੁੰਦੇ ਨਾ, ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਉਹ ਕਿਸੇ ਚੰਗੇ ਕਵੀ ਨੇ ਜਿਹੜੀ ਕਵਿਤਾ ਲਿਖੀ ਹੈ, ਉਹਨੇ ਕਿਸਾਨ ਦੀ ਜਿਹੜੀ ਤਰਾਸਦੀ ਹੈ ਉਹਨੂੰ ਬਿਆਨ ਕੀਤਾ। ਜੱਟ ਰਿੜਕ ਰਿੜਕ ਕੇ ਕਿਵੇਂ ਮਰਦਾ? ਸੋਕਾ ਪੈ ਗਿਆ, ਹੜ੍ਹ ਆ ਗਏ, ਤੇ ਜਾਂ ਜਦੋਂ ਕਿਸਾਨ ਖੁਸ਼ ਹੋ ਕੇ ਆਪਦੀ ਫਸਲ ਬੀਜਦਾ, ਉਹਦਾ ਜਦੋਂ ਉਹਨੂੰ ਵਾਜਬ ਰੇਟ ਨਹੀਂ ਮਿਲਦਾ, ਤੇ ਜਦੋਂ ਉਹਨੂੰ ਆਪਦੀ ਹਰੀ ਭਰੀ ਫਸਲ ਜਿਹੜੀ ਹੈ ਉਹ ਇਸ ਤਰ੍ਹਾਂ ਵਾਹੁਣੀ ਪੈ ਜਾਵੇ, ਖੇਤਾਂ ਦੇ ਵਿੱਚ ਹਰੇ ਬੂਟਿਆਂ ਨੂੰ ਵਾਹੁਣਾ ਪੈ ਜਾਵੇ, ਫਲ ਨਾਲ ਲੱਦਿਆਂ ਬੂਟਿਆਂ ਨੂੰ ਵਾਹੁਣਾ ਪੈ ਜਾਵੇ, ਜਿਹਨੂੰ ਬੜੀ ਮੁਸ਼ੱਕਤ ਨਾਲ ਉਹਨੇ ਪਾਲਿਆ ਹੁੰਦਾ, ਬੜੀ ਮਿਹਨਤ ਕਰਕੇ ਖਰਚ ਕਰਕੇ ਉਹਨੂੰ ਪਾਲਿਆ ਹੁੰਦਾ, ਉਸ ਤੋਂ ਵੱਧ ਉਹਦੇ ਵਾਸਤੇ ਕੋਈ ਦਰਦ ਨਹੀਂ ਹੁੰਦਾ। ਆਹ ਵੇਖੋ ਜਿਹੜੀ ਹਰੀ ਮਿਰਚ ਆ, ਜਿਹਦੀ ਕਿ ਇਸ ਵੇਲੇ ਇੰਨੀ ਕੁ ਮੰਦੀ ਹਾਲਤ ਆ ਕਿ ਕਿਸਾਨ ਉਹਨੂੰ ਖੁਦ ਖੇਤਾਂ ਵਿੱਚ ਵਾਹ ਰਿਹਾ।
ਵਾਰੇ
ਤੁਸੀਂ ਵੇਖ ਲਓ, ਆ ਵਾਹਿਆ ਹੋਇਆ ਸਾਰਾ ਖੇਤ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਜਿਹੜਾ ਇਹਦਾ ਇਹ ਹੈ ਕਿ ਕਿਸਾਨ ਨੂੰ ਵਾਜਬ ਰੇਟ ਜਿਹੜਾ ਮਿਰਚ ਦਾ ਉਹ ਨਹੀਂ ਮਿਲ ਰਿਹਾ। ਕਿੰਨਾ ਕੁ ਮਿਲ ਰਿਹਾ? ਸਿਰਫ ਛੇ ਸੱਤ ਰੁਪਈਏ ਕਿਲੋ। ਜਿਹੜਾ ਕਿਸਾਨ ਦਾ ਖਰਚਾ ਆ ਉਹ ਬਹੁਤ ਜ਼ਿਆਦਾ ਆਇਆ, ਤੇ ਨਾਲ ਹੀ ਜਿਹੜੀ ਲੇਬਰ ਹੈ ਇਹਨੂੰ ਤੁੜਾਈ ਦੀ ਉਹ ਦੁੱਗਣੀ ਹੈ, ਰੇਟ ਘੱਟ ਹੈ। ਇਸ ਕਰਕੇ ਕਿਸਾਨ ਜਿਹੜੇ ਆ ਇਹਨਾਂ ਨੂੰ ਮਿਰਚਾਂ ਨੂੰ ਖੇਤਾਂ 'ਚ ਹੀ ਵਾਹ ਰਹੇ ਆ।
ਵੀਰ, ਆਹ ਦੇਖੋ, ਥੱਲੇ ਕਰਕੇ ਦਿਖਾਣਾ ਕਿਵੇਂ ਮਿਰਚਾਂ ਨਾਲ ਬੂਟੇ ਲੱਦੇ ਪਏ ਆ। ਕਈ ਵੇਖਣ ਵਾਲੇ ਇਹ ਨਾ ਕਹਿ ਦੇਣਾ ਵੀ ਨਹੀਂ ਮਿਰਚਾਂ ਨਹੀਂ ਤੋੜੀਆਂ ਹੋ ਕੇ ਵਾਹੁੰਦੇ ਪਏ। ਆ ਦੇਖੋ, ਮਿਰਚਾਂ ਨਾਲ ਬੂਟੇ ਲੱਦੇ ਪਏ ਆ। ਇੱਕ ਕਿੱਡਾ ਵੱਡਾ ਜਿਗਰਾ ਹੋਊ ਇਸ ਕਿਸਾਨ ਦਾ, ਜਿਹਨੇ ਇਹਨਾਂ ਨੂੰ ਜਦੋਂ ਬੀਜਿਆ ਸੀਗਾ ਸੁਪਨਾ ਹੋਏਗਾ ਵੀ ਮੈਂ ਇਹਨਾਂ ਨੂੰ ਬੀਜ ਕੇ, ਤੋੜ ਕੇ, ਮੰਡੀ 'ਚ ਵੇਚ ਕੇ ਕੋਈ ਨਾ ਕੋਈ ਆਪਣਾ ਕੰਮਕਾਰ ਕਰਾਂਗਾ ਜਾਂ ਕੋਈ ਨਾ ਕੋਈ ਮਤਲਬ ਸੋ ਸੋਚ ਉਪਚਾਰ ਹੁੰਦੀ ਆ। ਪਰ ਜਦੋਂ ਇਹ ਇਹੀ ਫਸਲ ਹੱਥੀਂ ਲਾ ਕੇ ਵੇਚ ਵੱਢਦੇ ਪਏ ਆ, ਆਹ ਦੇਖੋ ਪਿੱਛੇ ਟਰੈਕਟਰ ਨਾਲ ਵਾਹੁੰਦੇ ਪਏ ਆ, ਤੇ ਧੰਨ ਜਿਗਰਾ ਜਿਹੜਾ ਵਾਹੁੰਦਾ ਪਿਆ ਤੇ ਜਾਂ ਜਿਹੜਾ ਵਹਾ ਰਿਹਾ। ਮੈਂ ਤਾਂ ਸਮਝਦਾ ਵੀ ਉਹਦੇ ਦਿਲ ਤੇ ਵੜ ਕੇ ਵੇਖਣ ਵਾਲਾ ਵਿਰਕ ਸਾਹਿਬ ਕੋਈ ਨਹੀਂ ਹੋਏ।
ਦੇਖੋ ਸੰਧੂ ਸਾਹਿਬ, ਜੇ ਸਹੀ ਤਰੀਕੇ ਨਾਲ ਵੇਖਿਆ ਜਾਵੇ ਨਾ ਤੇ ਇਹਨੂੰ ਜਦੋਂ ਬੂਟਾ ਇਹਦੀ ਪਨੀਰੀ ਪਹਿਲੋਂ ਬੀਜੀ ਜਾਂਦੀ ਹੈ, ਪਨੀਰੀ ਬੀਜਣ ਤੋਂ ਬਾਅਦ ਜਦੋਂ ਇਹਦਾ ਪੁੱਟ ਕੇ ਬੂਟਾ ਲਾਇਆ ਜਾਂਦਾ ਹੈ, ਇਹਨੂੰ ਲਾਉਣ ਲਈ ਜਿਹੜਾ ਖੇਤ ਤਿਆਰ ਕਰਨ ਤੇ ਬਹੁਤ ਖਰਚ ਆਉਂਦਾ ਹੈ।
ਜੀ ਜੀ ਜੀ
ਫਿਰ ਜਦੋਂ ਮਿਰਚ ਲਾਈ ਜਾਂਦੀ ਹੈ, ਉਸ ਦਿਨ ਤੋਂ ਲੈ ਕੇ ਇਸ ਬੂਟੇ ਦੀ, ਕਿਉਂਕਿ ਸਰਦੀਆਂ ਵਿੱਚ ਲਾਈ ਜਾਂਦੀ ਹੈ, ਉਸ ਦਿਨ ਤੋਂ ਸਾਂਭ ਸੰਭਾਲ ਇੰਨੀ ਕੁ ਜ਼ਿਆਦੀ, ਇੰਨੀਆਂ ਸਪਰੇਆਂ ਇਹਨੂੰ ਕਰਨੀਆਂ ਪੈਂਦੀਆਂ ਨੇ, ਇੰਨੀ ਹੋਰ ਖੁਰਾਕ ਇਹਨੂੰ ਪਾਉਣੀ ਪੈਂਦੀ ਹੈ ਵੀ ਛੱਡੋ, ਮਤਲਬ ਵੀ ਖਰਚ ਜਿਹੜਾ ਹੈ ਉਹਦੀ ਗਿਣਤੀ ਨਹੀਂ ਕਿਤੇ ਹੋ ਸਕਦੀ।
ਜੀ ਹੂੰ ਹੂੰ ਜੀ ਜੀ
ਪਰ ਜਦੋਂ ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ ਵੀ ਇਸ ਤਰ੍ਹਾਂ ਫਲ ਨਾਲ ਲੱਦੇ ਬੂਟਿਆਂ ਨੂੰ ਵਾਹੁਣਾ ਪਵੇ, ਤੇ ਇੱਥੇ ਜਿਹੜੀਆਂ ਸਰਕਾਰਾਂ ਨੇ ਆ ਤੁਸੀਂ ਰੋਜ਼ ਟੀਵੀ ਤੇ ਚਰਚਾ ਵੇਖਦੇ ਜੇ, ਪੰਜਾਬ ਸਰਕਾਰ ਕਹਿੰਦੀ ਅਸੀਂ ਬਹੁਤ ਕੁਝ ਕਿਸਾਨਾਂ ਲਈ ਕਰ ਰਹੇ ਹਾਂ, ਕੇਂਦਰ ਸਰਕਾਰ ਕਹਿੰਦੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਤੇ ਨਾਲ ਸਾਨੂੰ ਇਹ ਵੀ ਸੁਝਾਅ ਦਿੰਦੇ ਨੇ ਕਿ ਤੁਸੀਂ ਝੋਨੇ ਤੇ ਕਣਕ ਦੀ ਫਸਲੀ ਜਿਹੜੀ ਇਹ ਤੁਹਾਡੀ ਵਿਭਿੰਨਤਾ ਵਾਲੇ ਪਾਸੇ ਆਓ, ਇਹ ਫਸਲੀ ਚੱਕਰ ਚੋਂ ਨਿਕਲ ਗਈ ਝੋਨੇ ਕਣਕ ਚੋਂ, ਤੇ ਨਿਕਲ ਕੇ ਕਰਾਂਗੇ ਕੀ? ਆਹ ਕੁਛ ਹੀ ਕਰਾਂਗੇ।
ਵਿਰਕ ਸਾਹਿਬ, ਇੱਥੇ ਇੱਕ ਹੋਰ ਗੱਲ ਸੋਚਣ ਦੀ ਲੋੜ ਆ। ਕਿਸਾਨ ਕਹਿੰਦੇ ਐਮਐਸਪੀ, ਐਮਐਸਪੀ ਜੇ ਫਿਕਸ ਕੀਤੀ ਹੋਵੇ ਤੇ ਕਿਸਾਨ ਆ ਫਸਲ ਨਹੀਂ ਵਾਹੁੰਦਾ,
ਹਾਂਜੀ, ਕੱਲੇ ਐਮਐਸਪੀ ਨਹੀਂ, ਨਾਲ ਉਹਦਾ ਗਰੰਟੀ ਕਾਨੂੰਨ ਵੀ ਕਿਸਾਨ ਮੰਗਦੇ ਆ,
ਵੀ ਇਹਦੋਂ ਘੱਟ ਇਹ ਜਿਹੜੀ ਹੈਗੀ ਮਾਰਕੀਟ 'ਚ ਨਹੀਂ ਵੇਚੀ ਜਾਏਗੀ।
ਨਹੀਂ ਵੇਚੀ ਜਾਏਗੀ। ਇਸੇ ਕਰਕੇ ਤਾਂ ਕਿਸਾਨ ਜਿਹੜਾ ਖੁਦਕੁਸ਼ੀਆਂ ਕਰਦਾ ਹੈ, ਇਸੇ ਕਰਕੇ ਰੋਜ਼ ਧਰਨੇ ਲੱਗ ਰਹੇ ਆ ਵੀ ਐਮਐਸਪੀ ਦੇ ਨਾਲ ਗਰੰਟੀ ਕਾਨੂੰਨ ਵੀ ਸਾਨੂੰ ਦਿਓ।
ਹੁਣ
ਜਿੰਨਾ ਚਿਰ ਉਹ ਗਰੰਟੀ ਕਾਨੂੰਨ ਨਹੀਂ ਬਣਦਾ, ਓਨਾ ਚਿਰ ਆਹੀ ਹਾਲਾਤ ਕਿਸਾਨ ਦੇ ਰਹਿਣੇ ਆ।
ਬਿਲਕੁਲ ਬਿਲਕੁਲ ਇਸੇ ਤਰ੍ਹਾਂ ਮਤਲਬ ਇਹ ਫਸਲਾਂ ਬੀਜ ਕੇ ਆਪਦੇ ਹੱਥੀਂ ਕਿਸਾਨ ਵਾਹੁੰਦੇ ਰਹਿਣਗੇ ਤੇ ਮਤਲਬ ਖੂਨ ਦੇ ਅੱਥਰੂ ਵਿਖਾਉਣ ਵਾਲੀ ਗੱਲ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਸੋ ਪਿਆਰੇ ਦੋਸਤੋ, ਸਾਡਾ ਇਹ ਵੀਡੀਓ ਬਣਾਉਣ ਦਾ ਮਤਲਬ ਇਹ ਸੀ ਕਿ ਅਸੀਂ ਜਿਹੜੀ ਕਿਸਾਨ ਦੀ ਤਰਾਸਦੀ ਤੁਹਾਡੇ ਅੱਗੇ ਰੱਖਣ ਜਾ ਰਹੇ ਹਾਂ। ਝੋਨਾ ਵੀ ਸਾਡਾ ਰੁਲਦਾ ਪਿਆ, ਕਣਕ ਵੀ ਸਾਡੀ ਐਤਕੀ ਮੰਡੀਆਂ 'ਚ ਰੱਜ ਕੇ ਰੁਲੀ ਹੈ। ਆਹ ਜਿਹੜੀਆਂ ਸਾਡੀਆਂ ਸਬਜ਼ੀਆਂ ਨੇ ਇਹ ਵੀ ਬੇਕਾਰ ਹੋਈਆਂ ਪਈਆਂ ਨੇ, ਇਹ ਵੀ ਰੁਲਦੀਆਂ ਪਈਆਂ ਨੇ। ਮੱਕੀ ਵੀ ਲਾ ਲਓ, ਮੂੰਗੀ ਲਾ ਲਓ, ਕਿਸੇ ਪ੍ਰਕਾਰ ਦੀ ਜਿਹੜੀ ਫਸਲ ਅਸੀਂ ਬੀਜਦੇ ਆ ਉਹ ਸਰਕਾਰਾਂ ਤੋਂ ਬੇਮੁਖ ਹੋ ਗਈਆਂ ਨੇ, ਸਰਕਾਰਾਂ ਨਹੀਂ ਚੁੱਕ ਰਹੀਆਂ ਤੇ ਕਿਸਾਨ ਮਜਬੂਰਨ ਤੌਰ ਤੇ ਇਸ ਹਾਲਾਤ ਦੇ ਵਿੱਚ ਆਪਣੀਆਂ ਹਰੀਆਂ ਭਰੀਆਂ ਫਸਲਾਂ ਨੂੰ ਉਸੇ ਤਰ੍ਹਾਂ ਹੀ ਖੇਤਾਂ ਦੇ ਵਿੱਚ ਵਾਹ ਰਿਹਾ ਵਾਹ ਰਿਹਾ, ਜਦ ਕਿ ਉਹਨੇ ਇਸ ਗੱਲ ਤੋਂ ਬੜੀ ਵੱਡੀ ਉਮੀਦ ਰੱਖੀ ਹੁੰਦੀ ਹੈ ਕਿ ਮੈਂ ਕਮਾਈ ਕਰਾਂਗਾ, ਇਸ ਕਮਾਈ ਦੇ ਵਿੱਚੋਂ ਆਪਦੇ ਘਰ ਪਰਿਵਾਰ ਨੂੰ ਚੰਗੇ ਤਰੀਕੇ ਨਾਲ ਪਾਲਾਂਗਾ, ਆਪਣੇ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਪਾਲਾਂਗਾ। ਆਹ ਤੁਸੀਂ ਵੇਖੋ, ਫਿਰ ਕਿਸਾਨ ਕਰਜ਼ੇ ਜਦੋਂ ਚੁੱਕਦਾ ਹੈ, ਲੋਕ ਕਹਿੰਦੇ ਕਿਸਾਨ ਕਰਜ਼ੇ ਕਿਉਂ ਚੁੱਕਦਾ ਹੈ? ਕਿਸਾਨ ਖੁਦਕੁਸ਼ੀ ਜਦੋਂ ਕਰਦਾ, ਫਿਰ ਅਸੀਂ ਕਹਿੰਦੇ ਕਿਸਾਨ ਐਵੇਂ ਜਾਣ ਕੇ ਖੁਦਕੁਸ਼ੀ ਕਰਦਾ। ਆਹ ਜਿਹੜੇ ਹਾਲਾਤ ਨੇ ਇਹ ਜਿਹੜੇ ਆ ਇਹਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕਰਦੇ।
ਵਿਰਕ ਸਾਹਿਬ, ਮੈਂ ਕੱਲ ਬਾਜ਼ਾਰ ਗਿਆ, ਮੈਂ ਇਹਦੇ ਨਾਲ ਦੀ ਕਿਲੋ ਮਿਰਚ ਲਈ, ਅੱਸੀ ਰੁਪਏ ਦੇ ਕਿਲੋ ਦੇ ਹਿਸਾਬ ਨਾਲ ਮੈਨੂੰ ਮਿਰਚ ਦਿੱਤੀ।
ਦੱਸੋ, ਕਿਸਾਨ ਦੀ ਛੇ ਰੁਪਈਏ ਖਰੀਦ ਹੁੰਦੀ ਹੈ ਤੇ ਜਿਹੜੀ ਵੇਚੀ ਜਾਂਦੀ ਹੈ ਆਮ ਲੋਕਾਂ ਨੂੰ ਉਹ ਅੱਸੀ ਰੁਪਈਏ। ਆ ਇੰਨਾ ਕਿੱਡਾ ਵੱਡੀ ਲੁੱਟ ਹੈ।
ਕਿੰਨੀ ਲੁੱਟ ਹੋ ਰਹੀ ਹੈ
ਆਹ ਵੇਖੋ ਕਿਸਾਨ ਨਾਲ ਕਿੱਡਾ ਵੱਡਾ ਧੱਕਾ ਹੈ। ਇਸ ਕਰਕੇ ਮਿੱਤਰ ਪਿਆਰਿਓ, ਅਸੀਂ ਹਮੇਸ਼ਾ ਹੀ ਕਹਿੰਦੇ ਆ ਕਿ ਕਿਸਾਨ ਜਦੋਂ ਆਪਦੀ ਆਵਾਜ਼ ਬੁਲੰਦ ਕਰਦਾ, ਉਹਦੀ ਆਵਾਜ਼ ਦੇ ਵਿੱਚ ਆਪਦੀ ਆਵਾਜ਼ ਜ਼ਰੂਰ ਬੁਲੰਦ ਕਰਿਆ ਕਰੋ।
ਜੀ।
ਧੰਨਵਾਦ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।